ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ, ਜੋ ਕੈਨੇਡਾ ਸਿਟੀਜ਼ਨ ਹੈ, ਨਾਮ ਕੁਮਾਰੀ, ਉਮਰ 32 ਸਾਲ, ਕਾਸਟ ਸੁਨਿਆਰਾ ਮੈਡ ਰਾਜਪੂਤ ਹੈ ਜੀ। ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ, ਕੈਨੇਡਾ ਸਿਟੀਜ਼ਨ, ਟੋਰਾਂਟੋ ਦੇ ਵਿੱਚ ਰਹਿੰਦੇ ਪਏ ਹੈ। ਇਹਨਾਂ ਨੇ ਕੁੰਡਲੀ ਮੈਚ ਕਰਕੇ ਮੈਰਿਜ ਕਰਨੀ ਹੈ। ਸੋ ਲੜਕਾ ਵਧੀਆ ਹੋਵੇ, ਸਟੂਡੈਂਟ ਵੀਜ਼ੇ ਤੇ ਹੋਵੇ, ਭਾਵੇਂ ਵਰਕ ਪਰਮਿਟ ਤੇ ਹੋਵੇ ਜਾਂ ਵਿਜ਼ਿਟਰ ਵੀਜ਼ੇ ਤੇ ਹੋਵੇ ਜਾਂ ਪੀਆਰ ਹੋਵੇ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਅਪਰ ਕਾਸਟ ਹਿੰਦੂ ਲੜਕਾ ਚਾਹੀਦਾ ਜੀ ਇਹਨਾਂ ਨੂੰ, ਠੀਕ ਹੈ ਜੀ, ਪਰ ਲੜਕਾ ਕੈਨੇਡਾ ਦੇ ਵਿੱਚ ਹੀ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤੁਸੀਂ ਇਹਨਾਂ ਨੂੰ ਆਪਣਾ ਪੂਰਾ ਬਾਇਓਡਾਟਾ WhatsApp ਕਰਨਾ, ਠੀਕ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਕੇ ਭਾਟੀਆ, ਖੱਤਰੀ ਕਾਸਟ ਹੈ ਜੀ। 1994 ਦਾ ਜਨਮ, 5 ਫੁੱਟ 5 ਬੱਚੇ ਦੀ ਹਾਈਟ, 10th ਪਾਸ ਹੈ ਜੀ। ਇਲੈਕਟ੍ਰੀਕਲ ਬਿਜ਼ਨਸ ਹੈ ਜੀ ਬੱਚੇ ਦਾ। ਸ਼ੋਰਟ ਟਾਈਮ ਡਿਵੋਰਸ ਹੈ ਜੀ, ਪਰ ਕੋਈ ਬੇਬੀ ਨਹੀਂ ਹੈਗਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਏਰੀਆ ਜਲੰਧਰ। ਲੜਕੀ ਚਾਹੀਦੀ ਹੈ, ਵਧੀਆ ਹੋਵੇ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਅੰਮ੍ਰਿਤਧਾਰੀ ਰਾਮਗੜ੍ਹੀਏ ਲੜਕੇ ਦਾ ਜੀ, ਨਾਮ ਸਿੰਘ, ਰਾਮਗੜ੍ਹੀਆ ਕਾਸਟ ਹੈ ਜੀ। 1985 ਦਾ ਜਨਮ, 5 ਫੁੱਟ 10 ਬੱਚੇ ਦੀ ਹਾਈਟ ਹੈ ਜੀ। ਅਨਮੈਰਿਡ ਨੇ, ਵੈਸ਼ਨੋ ਹੈ ਲੜਕਾ। ਸਟੱਡੀ ਐਮਟੈਕ ਪਲੱਸ ਐਮਬੀਏ ਕੀਤੀ ਹੋਈ ਹੈ, ਵਰਕ ਕਰਦੇ ਪਏ ਜੀ, ਸੀਨੀਅਰ ਏਜੰਸੀ ਮੈਨੇਜਰ ਨੇ, ਠੀਕ ਹੈ ਜੀ। ਅੰਮ੍ਰਿਤਧਾਰੀ ਨੇ, ਅੰਬਾਲੇ ਦੇ ਰਹਿਣ ਵਾਲੇ ਨੇ। ਪੇਰੈਂਟਸ ਦੋਨੋਂ, ਮਤਲਬ ਕਿ ਮੰਮੀ ਪਾਪਾ ਇਹਨਾਂ ਦੇ ਨਹੀਂ ਹੈਗੇ। ਦੋ ਭਰਾ ਹੈਗੇ, ਦੋਨੋਂ ਮੈਰਿਡ ਹੈਗੇ ਨੇ। ਲੜਕੀ ਚਾਹੀਦੀ ਹੈ ਗੁਰਸਿੱਖ ਹੋਵੇ, ਐਜੂਕੇਟਿਡ ਹੋਵੇ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਨਾਮ ਐਮ ਸਿੰਘ, ਸੰਧੂ ਹੈ ਜੀ, ਜੱਟ ਸਿੱਖ ਸੰਧੂ ਗੋਤਰ ਹੈ ਜੀ। 1996 ਦਾ ਜਨਮ, 5 ਫੁੱਟ 7 ਬੱਚੇ ਦੀ ਹਾਈਟ ਹੈ ਜੀ। ਐਮਬੀਏ ਕੀਤੀ ਹੋਈ ਹੈ, ਪਲੱਸ ਪ੍ਰਾਈਵੇਟ ਸੈਕਟਰ 'ਚ ਜੌਬ ਕਰਦੇ ਪਏ ਨੇ। ਇੱਕ ਛੋਟਾ ਬ੍ਰਦਰ ਹੈ ਜੀ ਜੋ ਅਨਮੈਰਿਡ ਹੈ, ਇੱਕ ਸਿਸਟਰ ਹੈ, ਠੀਕ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਸਰਕਾਰੀ ਨੌਕਰੀ ਕਰਦੇ ਪਏ ਨੇ। ਏਰੀਆ ਇਹਨਾਂ ਦਾ ਮੋਹਾਲੀ ਹੈ ਜੀ। ਲੜਕੀ ਚਾਹੀਦੀ ਹੈ ਸੋਹਣੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਉਮਰ 24 ਤੋਂ 25 ਸਾਲ ਦੇ ਵਿੱਚ ਹੋਵੇ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਸਿੰਘ, 29 ਸਾਲ ਦੀ ਉਮਰ ਹੈ ਜੀ, 5 ਫੁੱਟ 2 ਬੱਚੇ ਦੀ ਹਾਈਟ ਹੈ, ਰੰਗ ਸਾਫ਼, 9th ਪਾਸ ਹੈ ਜੀ ਬੱਚਾ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਪਿਤਾ ਜੀ ਵੀ ਬਿਜ਼ਨਸਮੈਨ ਹੈਗੇ ਨੇ, ਮਾਤਾ ਜੀ ਨਹੀਂ ਹੈਗੇ। ਚਾਰ ਵੱਡੀਆਂ ਭੈਣਾਂ ਨੇ ਜੋ ਮੈਰਿਡ ਨੇ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਘਰ ਸੰਭਾਲਣ ਵਾਲੀ ਹੋਵੇ ਔਰ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ, ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਬੇਕਸੂਰ ਲੜਕੀ ਦਾ, ਨਾਮ ਕੌਰ, 34 ਸਾਲ ਦੀ ਉਮਰ ਹੈ ਜੀ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 5 ਫੁੱਟ 4 ਹਾਈਟ ਹੈ। ਲੜਕੀ ਦਾ ਡਿਵੋਰਸ ਹੋਇਆ ਪਿਆ ਵਾ।
ਔਰ ਸਟੱਡੀ ਇਹਨਾਂ ਨੇ ਬੀਏ ਬੀਐਡ ਕੀਤੀ ਹੋਈ, ਪ੍ਰਾਈਵੇਟ ਟੀਚਰ ਹੈਗੇ ਜੀ। ਏਰੀਆ ਇਹਨਾਂ ਦਾ ਮੋਗਾ ਹੈਗਾ ਵਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਭਾਟੀਆ ਲੜਕੇ ਦਾ। ਲੜਕੇ ਦੇ ਮੰਮੀ ਪਾਪਾ ਦੋਨੋਂ ਨਹੀਂ ਹੈਗੇ, ਠੀਕ ਹੈ ਜੀ। ਨਾਮ ਐਸ ਸਿੰਘ, ਭਾਟੀਆ ਕਾਸਟ ਹੈ ਜੀ। 1987 ਦਾ ਜਨਮ, 5 ਫੁੱਟ 3 ਹਾਈਟ ਹੈ ਜੀ। ਐਮਏ ਕੀਤੀ ਇਹਨਾਂ ਨੇ ਹਿਸਟਰੀ ਵਿੱਚ ਔਰ ਜੌਬ ਕਰਦੇ ਪਏ ਜੀ ਐਡਮਿਨ ਪ੍ਰਾਈਵੇਟ ਕੰਪਨੀ ਦੇ ਵਿੱਚ। ਮੰਮੀ ਪਾਪਾ ਦੋਨੋਂ ਨਹੀਂ ਹੈਗੇ, ਦੋ ਭੈਣਾਂ ਨੇ ਜੋ ਇਹਨਾਂ ਦੇ ਨਾਲ ਰਹਿੰਦੀਆਂ ਨੇ, ਠੀਕ ਹੈ ਜੀ। ਮਤਲਬ ਕਿ ਅਨਮੈਰਿਡ ਨੇ। ਪ੍ਰੈਫਰੈਂਸ ਕਰਦੇ ਜੀ ਲੜਕੀ ਭਾਟੀਆ ਔਰ ਖੱਤਰੀ ਸਿੱਖ ਫੈਮਿਲੀ ਤੋਂ ਹੋਵੇ, ਜੋ ਇਹਨਾਂ ਦੇ ਨਾਲ ਰਲ ਮਿਲ ਕੇ ਰਹਿ ਸਕੇ, ਠੀਕ ਹੈ ਜੀ, ਔਰ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ ਜੋ ਸੈਲਫ ਬਿਜ਼ਨਸ ਕਰਦੇ। ਲੜਕੇ ਦੇ ਮੰਮੀ ਪਾਪਾ ਦੋਨੋਂ ਨਹੀਂ ਹੈਗੇ ਹੈ ਜੀ। ਦਿੱਲੀ ਦਾ ਰਹਿਣ ਵਾਲਾ ਵਾ। ਨਾਮ ਜੇ ਸਿੰਘ, ਖੱਤਰੀ ਹੈ ਜੀ, ਮੋਦੀ ਗੋਤਰ ਇਹਨਾਂ ਦਾ। 1985 ਦਾ ਜਨਮ, 6 ਫੁੱਟ 3 ਹਾਈਟ ਹੈ ਜੀ। Graduation with BA in computer applications ਔਰ ਵਰਕ ਕਰਦੇ ਜੀ ਸੈਲਫ, ਇਹਨਾਂ ਦਾ ਸੈਲਫ ਇੰਪਲੋਇਡ ਹੈਗੇ ਨੇ। ਅਨਮੈਰਿਡ ਹੈ ਲੜਕਾ, ਠੀਕ ਹੈ ਜੀ। ਪੇਰੈਂਟਸ ਨਹੀਂ ਹੈਗੇ, ਤਿੰਨ ਸਿਸਟਰਸ ਨੇ ਜੋ ਮੈਰਿਡ ਨੇ। ਏਰੀਆ ਜੀ ਦਿੱਲੀ ਇਹਨਾਂ ਦਾ। ਔਰ ਲੜਕੀ ਚਾਹੀਦੀ ਹੈ ਸਿੰਪਲ ਹੋਵੇ, ਮਤਲਬ ਚੁੰਨੀ ਚੜਾਵਾ ਕਰਨਾ, ਨੋ ਡਿਮਾਂਡ। ਲੜਕੀ ਦੀ ਹਾਈਟ 5 ਫੁੱਟ 5 ਦੇ ਲਾਗੇ ਜਾਗੇ ਹੋਵੇ, ਮਤਲਬ ਛੋਟੀ ਨਾ ਹੋਵੇ, ਕਿਉਂਕਿ ਲੜਕੇ ਦੀ ਹਾਈਟ 6.3 ਹੈ, ਠੀਕ ਹੈ ਜੀ। ਸੋ ਲੜਕੀ ਚਾਹੀਦੀ ਜੋ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ ਔਰ ਰਲ ਮਿਲ ਕੇ ਰਹਿਣ ਵਾਲੀ ਹੋਵੇ, ਪਿਆਰ ਵਾਲੀ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਕੱਪੜੇ ਦੇ ਵਪਾਰੀ ਲੜਕੇ ਦਾ, ਮੰਗਲੀਕ ਹੈ ਜੀ। ਨਾਮ ਟੀ ਅਰੋੜਾ, ਅਰੋੜਾ ਕਾਸਟ, 1987 ਦਾ ਜਨਮ, 5 ਫੁੱਟ 5 ਬੱਚੇ ਦੀ ਹਾਈਟ ਹੈ ਜੀ, ਪਲੱਸ 2 ਪਾਸ, ਪਾਣੀਪਤ ਦੇ ਰਹਿਣ ਵਾਲੇ ਹੈ ਜੀ। ਲੜਕੇ ਦਾ ਬਿਜ਼ਨਸ ਹੈ ਜੀ, ਕਲੋਥ ਮਰਚੈਂਟ ਨੇ ਤੇ ਨਾਲੇ ਆਪਣਾ ਰਨਿੰਗ ਫੋਟੋ ਸਟੂਡੀਓ ਹੈ ਜੀ ਇਹਨਾਂ ਦਾ ਆਪਣਾ, ਠੀਕ ਹੈ ਜੀ। ਔਰ ਪਿਤਾ ਜੀ ਦਾ ਵੀ ਸੇਮ ਬਿਜ਼ਨਸ ਹੈ। ਇੱਕ ਸਿਸਟਰ ਹੈ ਜੋ ਮੈਰਿਡ ਹੈ। ਔਰ ਲੜਕੀ ਚਾਹੀਦੀ ਹੈ ਜੀ ਜੋ ਮੰਗਲੀਕ ਹੋਵੇ, ਠੀਕ ਹੈ ਜੀ। ਲੜਕਾ ਪਾਣੀਪਤ ਦਾ ਰਹਿਣ ਵਾਲਾ ਹੈ ਜੀ ਔਰ ਲੜਕੀ ਚਾਹੀਦੀ ਮੰਗਲੀਕ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਉਮਰ 31 ਸਾਲ, 5 ਫੁੱਟ ਹਾਈਟ ਹੈ ਜੀ, ਨਯਾ ਨੰਗਲ ਦੇ ਰਹਿਣ ਵਾਲੇ ਹੈ ਜੀ। ਸਟੱਡੀ ਐਮਏ ਇਨ ਇਕਨੋਮਿਕਸ ਵਿੱਚ ਕੀਤੀ ਹੋਈ ਹੈ, ਅਨਮੈਰਿਡ ਹੈ ਜੀ, ਵਾਲਮੀਕੀ ਕਾਸਟ, ਜੋਬ ਐਚਆਰ ਦੀ ਕਰਦੇ ਪਏ ਜੀ, ਠੀਕ ਹੈ ਜੀ। ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਲੜਕਾ ਚਾਹੀਦਾ ਸੇਮ ਕਾਸਟ ਦਾ ਹੋਵੇ, ਵੈਸ਼ਨੋ ਹੋਵੇ, ਵਧੀਆ ਹੋਵੇ। ਲੜਕੀ ਬਹੁਤ ਸੋਹਣੀ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਰਾਧਾ ਸੁਆਮੀ ਲੜਕੇ ਦਾ, ਲੜਕਾ ਬਿਲਕੁਲ ਵੈਸ਼ਨੋ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ। 1992 ਦਾ ਜਨਮ ਹੈ ਜੀ, ਕਾਸਟ ਐਸਸੀ, ਕੱਦ 5 ਫੁੱਟ 2 ਇੰਚ ਹੈ ਜੀ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੋਈ ਹੈ। ਏਰੀਆ ਅੰਮ੍ਰਿਤਸਰ ਸਾਹਿਬ ਹੈ ਜੀ।
ਔਰ ਬਿਜ਼ਨਸ ਕਰਦੇ ਆ ਜੀ। ਪਿਤਾ ਜੀ ਵੀ ਬਿਜ਼ਨਸਮੈਨ ਹੈਗੇ ਨੇ, ਮਾਤਾ ਜੀ ਹੋਮ ਮੇਕਰ ਨੇ। ਦੋ ਸਿਸਟਰਸ ਨੇ ਜੋ ਮੈਰਿਡ ਹੈ ਔਰ ਇੱਕ ਬ੍ਰਦਰ ਹੈ, ਮੈਰਿਡ ਹੈ, ਬੰਬੇ ਦੇ ਵਿੱਚ ਰਹਿੰਦੇ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤਾ ਜੀ ਮੰਗਲੀਕ ਵੈਸ਼ਨੋ ਤੇ ਧੀਮਾਨ ਲੜਕੇ ਦਾ ਜੀ, ਨਾਮ ਐਸ ਹਾਈਡ ਰੱਖਿਆ ਗਿਆ ਜੀ, ਕਾਸਟ ਧੀਮਾਨ ਹੈ ਜੀ, ਉਮਰ 29 ਸਾਲ, 5 ਫੁੱਟ 11 ਬੱਚੇ ਦੀ ਹਾਈਟ ਹੈ, ਠੀਕ ਹੈ ਜੀ। ਔਰ 29 ਸਾਲ ਦੀ ਉਮਰ ਹੈ, ਮੰਗਲੀਕ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਇਹਨਾਂ ਨੇ ਪਲੱਸ 2 ਕੀਤੀ ਹੋਈ ਹੈ ਔਰ ਹੋਟਲ ਮੈਨੇਜਮੈਂਟ ਵੀ ਇਹਨਾਂ ਨੇ ਕੀਤੀ ਹੋਈ ਸਟੱਡੀ, ਠੀਕ ਹੈ ਜੀ। ਵਰਕ ਕਰਦੇ ਪਏ ਜੀ, ਗ੍ਰਾਫਿਕ ਡਿਜ਼ਾਈਨਰ ਹੈਗੇ ਨੇ। ਪਿਤਾ ਜੀ ਜੌਬ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ ਔਰ ਏਰੀਆ ਖਰੜ ਹੈ। ਲੜਕੀ ਚਾਹੀਦੀ ਹੈ ਜੀ ਜਿਹੜੀ ਮੰਗਲੀਕ ਹੋਵੇ, ਵੈਸ਼ਨੋ ਹੋਵੇ, ਚੰਡੀਗੜ੍ਹ, ਮੋਹਾਲੀ ਤੇ ਖਰੜ ਵਾਲਿਆਂ ਨੂੰ ਪਹਿਲ ਹੈ ਜੀ, ਠੀਕ ਹੈ ਜੀ। ਚੁੰਨੀ ਚੜਾਵਾ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਰਿਸ਼ਤੇ ਦੀ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਡਿਵੋਰਸੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਬੀ ਸਿੰਘ, ਕਾਸਟ ਐਸਸੀ ਹੈ ਜੀ, 1986 ਦਾ ਜਨਮ, 5 ਫੁੱਟ 9 ਬੱਚੇ ਦੀ ਹਾਈਟ ਹੈ ਜੀ। ਡਿਵੋਰਸ ਹੋਇਆ ਪਿਆ ਇਹਨਾਂ ਦਾ ਔਰ ਸਟੱਡੀ ਪਲੱਸ 2 ਪਲੱਸ ਇਹਨਾਂ ਨੇ ਆਈਟੀਆਈ ਡਿਪਲੋਮਾ ਵੀ ਕੀਤਾ ਹੋਇਆ ਔਰ ਕੰਮ ਹੈ ਜੀ ਇਹਨਾਂ ਦਾ ਏਸੀ ਫਰਿੱਜ ਮਕੈਨਿਕ ਨੇ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਨੂੰ ਪੈਨਸ਼ਨ ਆਉਂਦੀ ਹੈ, ਠੀਕ ਹੈ ਜੀ। ਏਰੀਆ ਜੀ ਨਵਾਂ ਸ਼ਹਿਰ। ਦੋ ਭੈਣਾਂ ਜੋ ਮੈਰਿਡ ਨੇ, ਇੱਕ ਭਰਾ ਅਨਮੈਰਿਡ ਹੈ। ਲੜਕੀ ਚਾਹੀਦੀ ਹੈ ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਵਿਡੋ ਹੋਵੇ, ਡਿਵੋਰਸੀ ਹੋਵੇ, ਪਰ ਨਾਲ ਕੋਈ ਬੇਬੀ ਨਾ ਹੋਵੇ ਉਹਨਾਂ ਦੇ। ਔਰ ਨੋ ਕਾਸਟ ਇਸ਼ੂ, ਇਹਨਾਂ ਨੂੰ ਕੋਈ ਕਾਸਟ ਇਸ਼ੂ ਵੀ ਨਹੀਂ ਹੈਗਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਜੇ ਸਿੰਘ, ਕਾਸਟ ਐਸਸੀ ਹੈ ਜੀ, ਜਨਮ 1990, 5 ਫੁੱਟ 8 ਬੱਚੇ ਦੀ ਹਾਈਟ ਹੈ ਜੀ, ਪਲੱਸ 2 ਪਾਸ ਹੈ ਜੀ, ਪ੍ਰਾਈਵੇਟ ਜੌਬ ਕਰਦੇ ਪਏ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਨੌਕਰੀ ਕਰਦੇ ਨੇ। ਏਰੀਆ ਜੀ ਪਠਾਨਕੋਟ। ਲੜਕੀ ਚਾਹੀਦੀ ਹੈ ਜਿਹਨੇ ਪਲੱਸ 2 ਕੀਤੀ ਹੋਵੇ, ਗੁਰਦਾਸਪੁਰ ਤੇ ਪਠਾਨਕੋਟ ਵਾਲਿਆਂ ਨੂੰ ਪਹਿਲ ਹੈ ਜੀ। ਲੜਕੀ ਪਰਿਵਾਰ ਨਾਲ ਰਲ ਮਿਲ ਕੇ ਰਹਿਣ ਵਾਲੀ ਹੋਵੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ।